ਸਤਕਾਰਯੋਗ ਐਮਐਲਏ ਸਰਦਾਰ ਅਨਬੀਰ ਸਿੰਘ ਭੁੱਲਰ ਜੀ ਨਾਲ ਨਰੇਸ਼ ਕਟਾਰੀਆ ਜੀ ਸਰਦਾਰ ਫੋਜਾ ਸਿੰਘ ਸਰਾਰੀ ਜੀ ਰਜਨੀਸ਼ ਤਾਇਆ ਜੀ ਇਹਨਾਂ ਸਾਰੇ ਸਾਡੇ ਸਤਕਾਰਯੋਗ ਐਮਐਲਏ ਸਹਿਬਾਨਾਂ ਦੀ ਬੜੀ ਵੱਡੀ ਮੰਗ ਹੀ ਕਿ ਫਰੋਜਪੁਰ ਤੋਂ ਵਾਇਆ ਜੀਰਾ ਤਰਨਤਾਰਨ ਵ્યાਸ ਨੂੰ ਰਾਧਾ ਸੁਆਮੀ ਡੇਰੇ ਨੂੰ ਬੱਸ ਚਲਾਈ ਜਾਵੇ ਇੱਥੋਂ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਡੇਰੇ ਵ્યાਸ ਸੇਵਾ ਕਰਨ ਜਾਂਦੀ ਹੈ ਤੇ ਅੱਜ ਇੱਥੋਂ ਸਾਡੇ ਫਿਰੋਜ਼ਪੁਰ ਸ਼ਹਿਰ ਤੋਂ ਅਸੀਂ ਬੱਸ ਚਲਾਈ ਆ ਡੇਰਾ ਬਿਆਸ ਨੂੰ ਆਇਆ ਜੀਰਾ ਜੀ ਦੇ ਨਾਲ ਚਾਰ ਪੰਜ ਹਲਕੇ ਖਬਰ ਹੋਣਗੇ ਤੇ ਸਾਡੀਆਂ ਭੈਣਾਂ ਜਿਹੜਾ ਕਿ ਫ੍ਰੀ ਲੇਡੀ ਸਵਾਰੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਨੂੰ ਸਫਰ ਜਿਹੜਾ ਦਿੱਤਾ ਜਾ ਰਿਹਾ ਬੀਪੀਆਂ ਨੂੰ ਉਹਦਾ ਫਾਇਦਾ ਲੈਣ ਗਿਆ ਸਾਡੇ ਭਰਾ ਵੀ ਜਿਹੜੇ ਸੇਵਾ ਕਰਨ ਜਾਂਦੇ ਆ ਉਹ ਰੋਜ਼ਾਨਾ ਡੇਰੇ ਬਿਆਸ ਆਪ ਦੇ ਮੰਦੀਆਂ ਮਰਾਦਾਂ ਪੂਰੀਆਂ ਕਰਾਉਣ ਲਈ ਸੇਵਾ ਕਰ ਲਈ ਰੋਜ਼ਾਨਾ ਜਾ ਸਕਣਗੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਫਾਜਲਕਾ ਤੋਂ ਵੀ ਡੇਰੇ ਬਿਆਸ ਲਈ ਜਿਹੜੀ ਬੱਸ ਚਲਾਵਾਂਗੇ ਫਾਜਲਕਾ ਤੋਂ ਵਾਇਆ ਗੁਰੂ ਅਰਸਾਏ ਫੇਰ ਫਿਰੋਜ਼ਪੁਰ ਹੁੰਦੀ ਹੋਈ ਡੇਰੇ ਬਿਆਸ ਨੂੰ ਬੱਸ ਜਾਊਗੀ ਤਾਂ ਜੋ ਕਿ ਇਸ ਇਲਾਕੇ ਦੇ ਵਿੱਚ ਜਿਹੜੀਆਂ ਡੇਰੇ ਬਿਆਸ ਨੂੰ ਮੰਨਣ ਵਾਲੀਆਂ ਸੰਗਤਾਂ ਨੇ ਉਹਨਾਂ ਨੂੰ ਬੱਸ ਦਾ ਕਰਕੇ ਇਹ ਨਾ ਹੋਵੇ ਕਿ ਬੱਸ ਕਰਕੇ ਉਹਨਾਂ ਦੇ ਜਾਣ ਦੇ ਵਿੱਚ ਦਿੱਕਤ ਆਵੇ ਬੱਸ ਚੱਲੂਗੀ ਤੇ ਡੇਰੇ ਬਿਆਸ ਨੂੰ ਸੰਗਤ ਇੱਥੋਂ ਰੋਜ਼ਾਨਾ ਆਪਦੀਆਂ ਸੇਵਾਵਾਂ ਕਰਨ ਗੁਰੂ ਸਿਮਰਨ ਕਰਨ ਉਹ ਸਾਰਾ ਕੁਝ ਆਪਦਾ ਤੇ ਹੁਣ ਆਪਣੇ ਮਾਂ ਦੀਆਂ ਮਰਾਦਾਂ ਪਾਉਣ ਉਹ ਡੇਰੀ ਪਿਆਸ ਜਾ ਰਹੀ ਸਰ ਇਹ ਟ੍ਰਾਂਸਪੋਰਟ ਵਿਭਾਗ ਦੇ ਵੱਲੋਂ ਜਿਹੜਾ ਹੈਗਾ ਫ੍ਰੀ ਮਹਿਲਾਵਾਂ ਨੂੰ ਸਰਵਿਸ ਦਿੱਤੀ ਜਾ ਰਹੀ ਹੈਗੀ ਆ ਤਾਂ ਪੰਜਾਬ ਸਰਕਾਰ ਦੇ ਵੱਲੋਂ ਹਲੇ ਤੱਕ ਟ੍ਰਾਂਸਪੋਰਟ ਨਹੀਂ ਦਿੱਤੀ ਗਈ ਜਿਸ ਦੇ ਨਾਲ ਕਾਫੀ ਜਿਹੜਾ 500 ਕਰੋੜ ਰੁਪਏ ਦੇ ਕਰੀਬ ਜਿਹੜਾ ਜਿਹੜਾ ਦੇਣਾ ਬੰਦਾ ਹੈਗਾ ਜੀ ਦੇਖੋ ਜਦੋਂ ਫ੍ਰੀ ਲੇਡੀ ਸਵਾਰੀ ਦਾ ਜਿਹੜਾ ਸਫਰ ਆ ਉਹ ਸਾਡੀ ਸਰਕਾਰ ਨੇ ਮਾਨ ਸਰਕਾਰ ਨੇ ਟ੍ਰਾਂਸਪੋਰਟ ਵਿਭਾਗ ਨੂੰ ਪੈਸੇ ਦੇਣੇ ਹੁੰਦੇ ਆ ਉਦੇ ਚੋਂ ਸਮੇਂ-ਸਮੇਂ ਤੇ ਪੈਸੇ ਆਉਂਦੇ ਰਹਿੰਦੇ ਆ ਜਿਹੜੀਆਂ ਅਸੀਂ ਮੁਲਾਜ਼ਮਾਂ ਨੂੰ ਤਨਖਾਹਾਂ ਦਿੰਨੇ ਆ ਗੱਡੀਆਂ ਚ ਡੀਜ਼ਲ ਪੈਂਦਾ ਆ ਟਾਇਰ ਪੈਂਦੇ ਆ ਸਪੇਅਰ ਪਾਰਟ ਲੱਗਦਾ ਉਹ ਸਰਕਾਰੀ ਪੈਸੇ ਦਿੰਦੀ ਤਾਂ ਹੀ ਲੱਗਦਾ ਬਸ ਥੋੜਾ ਜਿਹਾ ਪਕਾਇਆ ਰਹਿੰਦਾ ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਫైనాన్స్ ਮਿਨਿਸਟਰ ਹਰਪਾਲਜੀਤ ਮਾਨ ਜੀ ਨੂੰ ਬੇਨਤੀ ਕਰਕੇ ਉਵੀ ਟਰਾਂਸਪੋਰਟ ਵਿਭਾਗ ਨੂੰ ਦਵਾਵਾਂਗੇ ਟਰਾਂਸਪੋਰਟ ਵਿਭਾਗ ਐਮ ਵਿਭਾਗ ਜਿਹੜਾ ਲੋਕਾਂ ਨੂੰ ਆਪਦੀ ਮੰਜ਼ਿਲ ਤੱਕ ਪਹੁੰਚਾਉਂਦਾ ਸਰ ਜੇਲ੍ਹ ਦੇ ਵਿੱਚ ਲਗਾਤਾਰ ਫਲੋਸਪੁਰ ਦੀ ਕੇਂਦਰੀ ਜੇਲ੍ਹ ਤੋਂ ਮੋਬਾਈਲ ਫੋਨ ਮਿਲਣ ਦਾ ਸਿਲਸਿਲਾ ਜਾਰੀ ਹੈਗਾ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਮੋਬਾਈਲ ਫੋਨ ਮਿਲ ਰਹੇ ਨੇ ਔਰ ਇਹ ਕਹੀ ਜਾ ਰਹੀ ਹੈ ਕਿ ਇਹ ਥਰੋ ਦੇ ਜ਼ਰੀਏ ਹੁੰਦਾ ਲੇਕਿਨ ਇਹ ਪਿਛਲੇ ਲੰਬੇ ਸਮੇਂ ਤੋਂ ਥਰੋ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ ਹੈਗਾ ਦੇਖੋ ਮੈਂ ਤੇ ਪਹਿਲਾਂ ਹੀ ਕਹਿਤਾ ਵੀ ਜਿਹੜਾ ਕੋਈ ਅਫਸਰ ਵੀ ਦੋਸ਼ੀ ਹੋਵੇਗਾ ਉਹਦੇ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਊਗੀ ਜਿਹੜੀ ਤੁਸੀਂ ਥਰੋ ਪਿਛਲੇ ਪੁਰਾਣੀਆਂ ਸਰਕਾਰਾਂ ਦੇ ਸਮੇਂ ਅਸਲ 'ਚ ਜਦੋਂ ਜੇਲ੍ਹ ਬਣਦੀ ਆ ਚਾਹੀਦਾ ਤੇ ਆ ਵੀ ਜਿਹੜੀ ਬਾਉਂਡਰੀ ਵਾਲਿਆ ਉਹਦੇ ਤੋਂ ਦੂਰ ਬੈਰਕਾਂ ਬਣ ਬੈਰਕਾਂ ਵਿਚਕਾਰ ਬਣ ਤੇ ਸਾਈਡਾਂ ਸਾਰੀਆਂ ਖਾਲੀ ਹੋਣ ਪੁਰਾਣੇ ਸਮੇਂ 'ਚ ਪਤਾ ਨਹੀਂ ਕਿਹੜੇ ਤਰੀਕੇ ਨਾਲ ਕਿਵੇਂ ਆਰਟੀਟੈਕ ਨੇ ਨਕਸ਼ਾ ਬਣਾਇਆ ਉਹ ਜਿਹੜੀਆਂ ਜੇਲ੍ਹਾਂ ਆ ਉਹਨਾਂ ਦੀ ਜਿਹੜੀ ਬਾਉਂਡਰੀ ਵਾਲਿਆ ਉਹਦੇ ਨਾਲ ਹੀ ਬੈਰਕਾਂ ਬਿਲਕੁਲ ਬਣਾਈਆਂ ਉਹ ਜਦੋਂ ਜੇਲਾ ਪਾਉਂਦਿਆਂ ਉਦੋਂ ਤੇ ਲਾ ਕੇ ਕੋਈ ਰੈਸ਼ ਨਹੀਂ ਹੁੰਦੀ ਜਦੋਂ ਜੇਲਾ ਪਾ ਜਾਂਦਿਆਂ ਹੌਲੀ ਹੌਲੀ ਲੋਕ ਜ਼ਮੀਨਾਂ ਵੇਚ ਦਿੰਦੇ ਆ ਕਲੋਨਾਈਜ਼ਰ ਕਲੋਨੀਆਂ ਕੱਟ ਦਿੰਦੇ ਆ ਲੋਕ ਆਪਦੇ ਘਰ ਬਣਾਉਣੇ ਸ਼ੁਰੂ ਕਰ ਦਿੰਦੇ ਆ ਗਾਂ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜੇਲ੍ਹ ਡਿਪਾਰਟਮੈਂਟ ਵੱਲੋਂ ਫਾਈਲ ਬਣਾ ਕੇ ਭੇਜਾਂਗੇ ਕਿ ਜਿੱਥੇ ਜੇਲ੍ਹ ਬਣੇ ਕਾੜ ਤੋਂ ਕਾਟੇ 1 ਕਿਲੋਮੀਟਰ ਦੇ ਵਿੱਚ ਰਹਿਣਾ ਹੋਵੇ ਕੋਈ ਕਲੋਨੀ ਨਾ ਕੱਟੀ ਜਾਵੇ ਤੇ ਦੂਜਾ ਗਾਂਝੀ ਜੇਲ ਬਣੇ ਤੇ ਉਹ ਜੇਲ ਅਸੀਂ ਜਿਹੜੀ ਬਣਾਵਾਂਗੇ ਉਹ ਬੈਰਕਾਂ ਵਿੱਚ ਕਾਏ ਬੰਨ ਘੇਰੇ ਘੇਰੇ ਜਿਹੜੀ ਬਾਉਂਡਰੀ ਵਾਲੋ ਤੇ ਲਾਗੇ ਖਾਲੀ ਜਗ੍ਹਾ ਰਵੇ ਬਾਕੀ ਸਾਡੀ ਸਰਕਾਰ ਨੂੰ ਬੜੀ ਸਖਤੀ ਆ ਜ਼ੈਮਰ ਲਾਏ ਜਾ ਰਹੇ ਆ ਕੈਮਰੇ ਲਾਵਾਂਗੇ ਸਾਰੀਆਂ ਚਾਰਦਵਾਰੀਆਂ ਦੇ ਆਸੇ ਪਾਸੇ ਵੀ ਜੇ ਕੋਈ ਥਰੋ ਕਰਦਾ ਉਹਦੇ ਤੇ ਵੀ ਪਰਚਾ ਦਰਜ ਹੋਵੇ ਤੇ ਜੇ ਕਿਸੇ ਜੇਲ ਚੋਂ ਜਾਦੇ ਮੋਬਾਈਲ ਮਿਲਦੇ ਆ ਜਾਂ ਕੋਈ ਗੈਰ ਇਤਰਾਜਯੋਗ ਵਸਤਾਂ ਮਿਲਦੀਆਂ ਜਾਂ ਕੋਈ ਨਸ਼ਾ ਮਿਲਦਾ ਵਿਖੋ ਉਦ ਲਈ ਜ਼ਿੰਮੇਵਾਰ ਤੇ ਜਿਹੜੇ ਵਿੱਚ ਅਧਿਕਾਰੀ ਨੇ ਉਹ ਵੀ ਜ਼ਿੰਮੇਵਾਰ ਨੇ ਜੇ ਕੋਈ ਅਧਿਕਾਰੀ ਦੋਸ਼ੀ ਪਾਇਆ ਗਿਆ ਜਿਵੇਂ ਹਸ਼ਾਰਪੁਰ ਜੇਲ੍ਹ ਦੇ ਸੁਪਰਡੈਂਟ ਤੇ ਨਾਲ ਜਿਹੜੇ ਚਾਰ ਮੁਲਾਜ਼ਮ ਉਹਨਾਂ ਤੇ ਕਾਰਵਾਈ ਕੀਤੀ ਆ ਇਸੇ ਤਰ੍ਹਾਂ ਦੂਜੀਆਂ ਜੇਲਾਂ ਜੇ ਪਤਾ ਲੱਗਾ ਵੀ ਦੋਸ਼ੀ ਅਧਿਕਾਰੀ ਨੇ ਉਹਨਾਂ ਅਧਿਕਾਰੀਆਂ ਤੇ ਵੀ ਸਖਤ ਕਾਰਵਾਈ ਹੋਊਗੀ ਉਸ ਨੂੰ ਸ਼ਹਿਰ ਨੂੰ ਸਰੇ ਸ਼ਿਫਟ ਕਰਨ ਦੀ ਕੋਈ ਪ੍ਰਵਧਾਨ ਹੈਗਾ ਜੀ ਹੁਣ ਇਹਨੂੰ ਸ਼ਹਿਰ ਤੋਂ ਬਾਹਰ ਕੱਢਿਆ ਜਾ ਸਕਦਾ ਫੋਸਪੁਰ ਦੀ ਜੇਲ੍ਹ ਕੋ ਅਜੇ ਕੋਈ ਵੀ ਇਹੋ ਜੀ ਪ੍ਰਪੋਜ਼ਲ ਨਹੀਂ ਹੈ ਕਿ ਜੇਲ੍ਹ ਨੂੰ ਬਾਹਰ ਕੱਢਿਆ ਜਾਵੇ ਤੇ ਜੇ ਕੋਈ ਲੋਡ ਹੋਵੇਗੀ ਤੇ ਆਉਣ ਵਾਲੇ ਸਮੇਂ ਚ ਸਰਕਾਰ ਦੇ ਧਿਆਨ ਚ ਲਿਆ ਦਿੱਤਾ ਸਰ ਸਰ ਨਸ਼ਾ ਤਸਕਰਾਂ ਨਿੱਕੀਆਂ ਮੱਛੀਆਂ ਦੇ ਘਟਾਏ ਗਏ ਜਿਹੜੇ ਵੱਡੇ ਨਸ਼ਾ ਤਸਕਰ ਹੈਗੇ ਜਿੰਨਾਂ ਦੇ ਉੱਪਰ ਪਰਚੀ ਵੀ ਨੇ ਜੇਲ੍ਹ ਦੇ ਵਿੱਚ ਵੀ ਬੰਦ ਨੇ ਉਹਨਾਂ ਦੇ ਘਰਾਂ ਨੂੰ ਕਿਉਂ ਭਾਵੇਂ ਕੋਈ ਛੋਟਾ ਤਸਕਰ ਹੈ ਤੇ ਭਾਵੇਂ ਕੋਈ ਵੱਡਾ ਤਸਕਰ ਹੈ ਜੀ ਦੀ ਵੀ ਪ੍ਰਾਪਰਟੀ ਨਾਲ ਅਟੈਚ ਹੋਈ ਆ ਜਾਂ ਜਿਹੜਾ ਸਰਕਾਰੀ ਪ੍ਰਾਪਰਟੀ ਦੇ ਘਰ ਬਣਾ ਕੇ ਬੈਠਾ ਉਹਨਾਂ ਦੇ ਉੱਤੇ ਕਾਰਵਾਈ ਹੋਊਗੀ ਜੇ ਕਿਸੇ ਦੀ ਪ੍ਰਾਪਰਤੀ ਅਟੈਚ ਨਹੀਂ ਹੋਈ ਐਸਐਸਪੀ ਸਾਹਿਬ ਡੀਸੀ ਸਾਹਿਬ ਮੇਰੇ ਨਾਲ ਨੇ ਇਹਨਾਂ ਨੂੰ ਪਹਿਲੀ ਮੀਟਿੰਗ 'ਚ ਮੈਂ ਕਹਿ ਗਿਆ ਕਿ ਸਾਰੇ ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ ਭਾਵੇਂ ਕੋਈ ਕੋਈ ਵੀ ਤਸਕਰ ਆ ਇਹ ਲੋਕ ਕਿਸੇ ਦੇ ਸਕੇ ਨਹੀਂਗੇ ਨਾ ਕਿਸੇ ਲੀਡਰ ਦੇ ਨਾ ਕਿਸੇ ਪੁਲਿਸ ਅਫਸਰ ਦੇ ਨਾ ਕਿਸੇ ਸਿਵਲ ਅਫਸਰ ਦੇ ਤੇ ਨਾ ਆਮ ਲੋਕਾਂ ਦੇ ਜਿਹੜੇ ਜ਼ਹਿਰ ਵੇਚਦੇ ਆ ਇਹਨਾਂ ਜ਼ਹਿਰ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਹੋਵੇ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ ਖਰੋਜਪੁਰ ਜ਼ਿਲ੍ਹਾ ਨਸ਼ਾ ਮੁਕਤ ਕਰਕੇ ਅਸੀਂ ਪੁਰੋਜਪੁਰ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਫਿਰ ਤੋਂ ਰੰਗਲਾ ਪੰਜਾਬ ਦਵਾਂਗੇ ਹੱਸਦਾ ਵਸਦਾ ਪੰਜਾਬ ਸਰ ਪਰਮਟ ਦੀ ਗੱਲ ਕੀਤੀ ਪਰਮਟ ਦਿੱਤੇ ਜਾ ਰਹੇ ਗਏ ਨੇ ਤੇ ਜਿਹੜੇ ਕਨੈਕਟਰ ਇਹਨਾਂ ਟਿਕਟਾਂ ਕੱਟਣ ਵਾਲੇ ਮਸ਼ੀਨਾਂ ਜਿਹੜੇ ਆਪਦੇ ਕੋਲੋਂ ਪੈਸੇ ਪਾਪ ਆ ਕੇ ਕਰ ਰਹੇ ਸਨ 2022 ਦੀਆਂ ਉਹ ਐਕਸਪਾਇਰੀ ਹੋ ਚੁੱਕੀਆਂ ਨੇ ਮਸ਼ੀਨਾਂ तकरीबन ਢੀਪਾਂ ਦੇ ਵਿੱਚ ਹੈਗੀਆਂ ਜਿਹੜੀਆਂ ਕੋਈ ਖਰਾਬ ਆ ਉਹ ਵੀ ਅਸੀਂ ਜਲਦੀ ਜੇ ਰਿਪੇਅਰ ਹੋ ਸਕਦੀਆਂ ਜਾਂ ਰਿਪੇਅਰ ਨਹੀਂ ਤੇ ਨਵੀਆਂ ਮਸ਼ੀਨਾਂ ਲੈ ਕੇ ਦਵਾਂਗੇ ਮਸ਼ੀਨਾਂ ਤੇ ਵੱਡੀ ਲੋੜ ਆ ਟਿਕਟਾਂ ਜਿਹੜੀਆਂ ਇਹ ਕਰਨੀ ਹੁੰਦੀ ਆ ਬੁਕਿੰਗ ਉਹ ਟਿਕਟਾਂ ਸੂਖੀਆਂ ਕੱਟੀਆਂ ਜਾਂਦੀਆਂ ਫਿਰ ਬੱਸ ਦੇ ਵਿੱਚ ਜਿਹੜਾ ਡਰਾਈਵਰ ਕਨੈਕਟਰ ਉਹ ਸੋਕਾ ਨਹੀਂ ਸਰ ਇੱਕ ਬੱਸਾਂ ਦੀ ਹਾਲਤ ਬੜਾ ਖਸਤਾ ਟਾਇਰ ਪੱਕ ਜਿਹੜੇ ਕਿਸੇ ਪਏ ਆ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਨਾ ਅਪਰੂਵਲਾਂ ਪੈ ਰੀਆਂ ਨਾ ਵੈਰੀਫਾਈ ਕਰਤੇ ਐਮਬੀਆਈ ਪਾਸਿੰਗ ਕਰਦਾ ਪੈਸੇ ਵੀ ਲੈ ਜਾਂਦਾ ਗੱਡੀਆਂ ਫੇਰ ਹੀ ਲੋਕਾਂ ਦੀ ਪਾਸ ਕਰਦਾ ਗੱਡੀਆਂ ਵੀ ਪਾਸ ਹੋਣ ਗਈਆਂ ਤੇ ਗੱਡੀਆਂ ਵੀ ਜੇ ਕੋਈ ਜੇ ਕੋਈ ਕੰਪਲੀਟ ਕਰਦਾ ਉਹ ਗਲਪੈਣ ਤੱਕ ਜਾਂਦਾ ਜੇ ਕੋਈ ਐਮਬੀਆਈ ਜਾਂ ਕੋਈ ਆਟਕੀ ਕਿਸੇ ਤੋਂ ਰਿਸ਼ਵਤ ਲੈਂਦਾ ਜਾਂ ਕਿਸੇ ਨੂੰ ਖਰਾਬ ਕਰਦਾ ਮੇਰੇ ਧਿਆਨ ਚ ਲਿਆਇਓ ਉਹਦੇ ਤੇ ਸਖਤ ਤੋਂ ਸਖਤ ਉਹ ਸਦਹਕਾਰੀ ਪ੍ਰਾਈਵੇਟ ਪ੍ਰਾਈਵੇਟ ਬੰਦੇ ਬਿਠਾਏ ਨੇ ਜੀ ਸਾਰੇ 3 ਦਿਨ ਦੇ ਉਹ ਜਾਲੀ ਲਾਇਸੈਂਸ ਨੇ ਜਿਹੜੇ ਲੋਕੀ ਇੱਥੇ ਹੈ ਉਹ ਸਦਹਕਾਰੀ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਜਿਹੜਾ ਬੰਦਾ ਆ ਆ ਕੇ ਆਪਦੀ ਫੋਟੋ ਲਵਾਉਂਦਾ ਜਾਂ ਕੋਈ ਆਪ ਦਾ ਡਰਾਈਵਿੰਗ ਲਾਇਸੈਂਸ ਬਣਾਉਣ ਨੂੰ ਦਿੰਦਾ ਜੇ ਉਹਦੇ ਤੋਂ ਕੋਈ ਵੀ ਕ腐ਸ਼ਨ ਦੀ ਜਾਂ ਖਰਜਲ ਖਰਾਬੀ ਦੀ ਸ਼ਿਕਾਇਤ ਆਉਂਦੀ ਆ ਤੇ ਉੱਤੇ ਕਾਰਵਾਈ ਸਰ 108 ਲਾਇਸੈਂਸ ਸਾਰੇ ਇਹ 3 ਦਿਨ ਚ ਬਣੇ ਇੱਕ ਵੀ ਬੰਦਾ ਲੋਕਲ ਹੈ ਨਹੀਂ ਇਥੇ ਹੈ